ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ 114। ਸ਼ੇਖ ਚਿੱਲੀ ਦੇ ਸੁਪਨੇ। ਮੈਨੂੰ ਆਖਣ ਮੇਰੇ ਸਾਥੀ ਮੇਰੀਆਂ ਲਿਖਤਾਂ ਨਿਤ ਨਵੇਂ ਸੁਪਨੇ ਆਣ ਜਗਾਉਂਦੀਆਂ ਨੇ। ਔਜੜ ਜਾਂਦੇ ਰਾਹੀ ਕਦੇ ਜੋ ਰਾਹੋਂ ਭਟਕੇ, ਭਟਕੇ ਹੋਏ ਰਾਹੀ ਨੂੰ ਰਾਹ ਪਾਉਂਦੀਆਂ ਨੇ। ਜਿਵੇਂ ਕਹਿੰਦੇ ਹਨ, ਹਰ ਇਨਸਾਨ ਸੁਪਨੇ ਲੈਂਦਾ, ਫਿਰ ਉਹਨਾਂ ਸੁਪਨਿਆਂ ਦੀ ਪ੍ਰਾਪਤੀ ਲਈ ਯਤਨਸ਼ੀਲ ਹੁੰਦਾ ਹੈ। ਮੇਰੇ ਮਨ ਵਿੱਚ ਵੀ ਸਰਕਾਰ ਦੀ ਬਿਹਤਰੀ ਲਈ, ਲੋਕ ਹਿੱਤਾਂ ਲਈ, ਭ੍ਰਿਸ਼ਟਾਚਾਰ ਖਤਮ ਕਰਨ ਲਈ ਤੇ ਸਰਕਾਰੀ ਤੰਤਰ ਵਿੱਚ ਨਿਯਮ ਕਾਨੂੰਨ ਤੇ ਜਾਬਤਾ ਪ੍ਰਣਾਲੀ ਨੂੰ ਸਰਲ ਤੇ ਲੋਕਪੱਖੀ ਪਾਰਦਰਸ਼ੀ ਕਿਵੇਂ ਕੀਤਾ ਜਾਵੇ, ਇਹ ਖਿਆਲ ਉੱਠਦੇ ਰਹਿੰਦੇ ਹਨ। ਫਿਰ ਆਪਣੇ ਸੁਝਾਅ ਸਰਕਾਰ ਨੂੰ ਲਿਖ ਕੇ ਭੇਜਣ ਦੀ ਆਦਤ ਵੀ ਹੈ। ਉਸ ਸਿਲਸਿਲੇ ਦੀ ਕੜੀ ਵਿੱਚ ਇੱਕ ਸੁਝਾਅ ਵੀ ਸੀ। ਸਭ ਤੋਂ ਪਹਿਲਾਂ ਪੰਜਾਬ ਹਿਤੈਸ਼ੀ, ਚੰਗੇ ਬੁੱਧੀਮਾਨ, ਤਜਰਬੇ ਤੇ ਉੱਚੇ ਕਿਰਦਾਰ ਵਾਲੇ ਲੋਕ ਲੱਭ ਕੇ ਇੱਕ ਬੁੱਧ ਵਿਵੇਕ ਬੈਂਕ ਬਣਾਵਾਂ, ਫਿਰ ਉਹਨਾਂ ਤੋਂ ਕੰਮ ਦੀ ਸਲਾਹ ਲਵਾਂ, ਜਿਸ ਨਾਲ ਪੰਜਾਬ ਦੀ ਬਿਹਤਰੀ ਦਾ ਰਾਹ ਖੁੱਲ੍ਹੇ। ਸ਼ਹਿਰੀ ਵਿਕਾਸ ਯੋਜਨਾਬੰਦੀ ਤਰਜ਼ ਤੇ ਇੱਕ ਪੇਂਡੂ ਵਿਕਾਸ ਯੋਜਨਾਬੰਦੀ ਮਾਸਟਰ ਪਲਾਨ ਤਿਆਰ ਕਰਵਾ ਕੇ ਪਿੰਡਾਂ ਦੇ ਨਕਸ਼ੇ, ਪੰਚਾਇਤ ਜ਼ਮੀਨਾਂ ਦਾ ਰਿਕਾਰਡ ਦਾ ਡਾਟਾਬੇਸ, ਆਉਣ ਵਾਲੇ ਸਮੇਂ ਵਿੱਚ ਕੀ ਕੀ ਸਹੂਲਤਾਂ ਕਿਵੇਂ ਦੇਣੀਆਂ ਨੇ, ਸਾਮਾਨ ਤੇ ਲੇਬਰ ਕਿੱਥੋਂ ਕਿਵੇਂ ਆਊ, ਸੂਬੇ ਦੇ ਕੌਮੀ ਸਾਧਨ ਕਿਵੇਂ ਜਟਾਉਣੇ ਨੇ, ਪਿੰਡਾਂ ਦੇ ਆਬਾਦੀ ਦੇ ਵਿਕਾਸ ਸਦਕਾ ਨਵੀਆਂ ਕਲੋਨੀਆਂ, ਪਾਰਕ, ਸਕੂਲ, ਗਰਾਊਂਡ, ਲਾਇਬ੍ਰੇਰੀਆਂ ਅਤੇ ਲਾਲ ਡੋਰਾ ਵਧਾਉਣ ਲਈ ਨਵੀਆਂ ਫਿਰਨੀਆਂ ਦੀ ਮਾਰਕਿੰਗ ਕਰਵਾਵਾਂ। ਸਾਂਝੀ ਖੇਤੀ, ਸਹਿਕਾਰੀ ਖੇਤੀ ਦਾ ਇਜ਼ਰਾਈਲੀ ਮਾਡਲ ਦਾ ਤਜਰਬਾ ਨਮੂਨਾ ਲਾਗੂ ਕਰਾਂ। ਕਿਸਾਨ ਯੂਨੀਅਨਾਂ ਨੂੰ ਭਰੋਸੇ 'ਚ ਰੱਖ ਕੇ ਕਰਾਂ। ਕੁਝ ਕਿਸਾਨਾਂ ਨੂੰ ਇਜ਼ਰਾਈਲ ਵੀ ਵੇਖਣ ਲਈ ਭੇਜਾਂ। ਪੰਜਾਬ ਵਿੱਚ ਕਰਨਾਟਕਾ ਦੀ ਤਰਜ਼ ਤੇ ਮਜ਼ਬੂਤ ਲੋਕਪਾਲ ਕਾਨੂੰਨ ਲਿਆਵਾਂ, ਜਿਸ ਦਾ ਲੋਕਪਾਲ ਜਸਟਿਸ ਜਸਬੀਰ ਸਿੰਘ ਵਰਗੇ ਇਮਾਨਦਾਰ, ਦਮਦਾਰ ਤੇ ਸੇਵਾ ਮੁਕਤ ਜੱਜ ਨੂੰ ਲਾਵਾਂ, ਜਿਸ ਨੂੰ ਕੇਜਰੀਵਾਲ ਨੇ ਦਿੱਲੀ ਵਿੱਚ ਲਾਉਣ ਦੀ ਪੇਸ਼ਕਸ਼ ਕੀਤੀ ਸੀ। ਪਬਲਿਕ ਸਰਵੈਂਟਸ ਜ਼ਿੰਮੇਵਾਰੀ ਕਾਨੂੰਨ ਬਣਾਵਾਂ, ਜਿਸ ਵਿੱਚ ਹਰ ਅਫਸਰ ਨੇਤਾ ਦੀ ਹਰ ਸੀਟ ਤੇ ਫਰਜ਼ ਅਤੇ ਜ਼ਿੰਮੇਵਾਰੀ ਤੇ ਅਣਗਹਿਲੀ ਦੀ ਸਜ਼ਾ ਦੀ ਵਿਵਸਥਾ ਹੋਵੇ, ਜਿਸ ਦੇ ਘੇਰੇ ਵਿੱਚ ਸਾਰੀ ਕੈਬਨਿਟ, ਸੀਐਸ ਤੇ ਡੀਜੀਪੀ ਆਉਂਦੇ ਹੋਣ। ਸਰਕਾਰੀ ਸਕੂਲਾਂ, ਖਾਸ ਕਰਕੇ ਵੱਡੇ ਸ਼ਹਿਰਾਂ ਵਿੱਚ ਡਬਲ ਸ਼ਿਫਟਾਂ ਕਰਾਂ, ਟ੍ਰੈਫਿਕ ਦਾ ਭਾਰ ਘਟਾਵਾਂ, ਸਰਕਾਰੀ ਇਮਾਰਤਾਂ ਦੀ ਪੂਰੀ ਵਰਤੋਂ ਹੋਊ, ਸਕੂਲਾਂ ਦੀ ਕਪੈਸਿਟੀ ਵਿੱਚ ਵਾਧਾ ਹੋਊ। ਕੁਝ ਇਮਾਰਤਾਂ ਪ੍ਰਾਈਵੇਟ ਸਕੂਲਾਂ ਨੂੰ ਕਿਰਾਏ ਤੇ ਦੂਜੀ ਸ਼ਿਫਟ ਲਈ ਦੇ ਕੇ ਆਮਦਨੀ ਦੇ ਸਾਧਨ ਪੈਦਾ ਕਰਾਂ। ਇੰਝ ਹੀ ਟੈਕਨੀਕਲ ਕਾਲਜ ਅਤੇ ਹੋਰ ਵੱਡੇ ਕਾਲਜਾਂ ਦੀਆਂ ਇਮਾਰਤਾਂ ਦੂਜੀ ਸ਼ਿਫਟ ਲਈ ਲੀਜ਼ ਤੇ ਦੇ ਕੇ ਨਾਈਟ ਕਾਲਜ ਚਾਲੂ ਕਰਕੇ ਗਰੀਬ ਲੋਕ ਜੋ ਦਿਨ ਨੂੰ ਨੌਕਰੀ ਮਜ਼ਦੂਰੀ ਕਰਦੇ ਨੇ ਅਤੇ ਸ਼ਾਮ ਨੂੰ ਦੂਜੀ ਸ਼ਿਫਟ ਵਿੱਚ ਉੱਚੀ ਪੜ੍ਹਾਈ ਕਰਕੇ ਗਿਆਨ ਵਿੱਚ ਵਾਧਾ ਕਰਨਗੇ, ਟੈਕਨੀਕਲ ਵਿੱਦਿਆ ਹਾਸਲ ਕਰਨਗੇ, ਬੇਰੁਜ਼ਗਾਰੀ ਨੂੰ ਠੱਲ੍ਹ ਪਊ। ਇਸ ਸਕੀਮ ਨੂੰ ਲਰਨ ਵਾਈਲ you earn ਤੇ ਦੂਜੀ ਅਰਨ ਵਾਈਲ you learn, ਭਾਵ ਯੂਨੀਵਰਸਿਟੀਆਂ ਵਿੱਚ ਪੜ੍ਹਦੇ ਵਿਦਿਆਰਥੀਆਂ ਲਈ ਕਾਲਜਾਂ, ਸਕੂਲਾਂ ਤੇ ਹੋਰ ਥਾਵਾਂ ਤੇ ਪਾਰਟ ਟਾਈਮ ਨੌਕਰੀਆਂ ਦੇ ਕੇ ਉਹਨਾਂ ਨੂੰ ਸਵੈ ਰੁਜ਼ਗਾਰ ਪੈਦਾ ਕਰਾਂ, ਜੋ ਆਪਣੀ ਪੜ੍ਹਾਈ ਦਾ ਖਰਚਾ ਆਪਣੇ ਸਿਰ ਤੇ ਚੁੱਕਣ।
ਪ੍ਰਾਈਵੇਟ ਕਾਰਪੋਰੇਟ ਹਸਪਤਾਲਾਂ ਦੀ ਲੁੱਟ ਰੋਕਣ ਲਈ ਇੱਕ ਰੈਗੂਲੇਟਰੀ ਕਾਨੂੰਨ ਤੇ ਟ੍ਰਿਬਿਊਨਲ ਕਮਿਸ਼ਨ ਬਣਾਵਾਂ, ਜਿਸ ਕੋਲ ਰੇਡ ਕਰਨ, ਜੁਰਮਾਨਾ ਲਾਉਣ ਦੇ ਅਧਿਕਾਰ ਹੋਣ ਤੇ ਮੁਆਵਜ਼ਾ ਪਾਉਣ ਦੇ ਹੱਕ ਹੋਣ ਤੇ ਲੋੜਵੰਦਾਂ ਦੀ ਹੱਕਰਸੀ ਕਰੇ। ਮਾਲ ਮਹਿਕਮੇ ਲਈ ਇੰਤਕਾਲ, ਵਸੀਕੇ, ਤਕਸੀਮ, ਨਿਸ਼ਾਨਦੇਹੀ ਤੇ ਮਾਲ ਰਿਕਾਰਡ ਦੀ ਸੰਭਾਲ ਲਈ ਇੱਕ ਇੱਕ ਕਮਿਸ਼ਨ ਗਠਿਤ ਕਰਕੇ ਉਸ ਦੀ ਰਿਪੋਰਟ 6 ਮਹੀਨੇ ਵਿੱਚ ਹਾਸਲ ਕਰਕੇ ਲਾਗੂ ਕਰਾਂ। ਇਹ ਸਭ ਤੋਂ ਮਹੱਤਵਪੂਰਨ ਕੰਮ ਹੋਵੇ। ਸਰਕਾਰੀ ਮੁਲਾਜ਼ਮਾਂ ਦੀਆਂ ਬਦਲੀਆਂ ਇੱਕ ਰਿਸ਼ਵਤਖੋਰੀ ਦੀ ਵੱਡੀ ਇੰਡਸਟਰੀ ਨੂੰ ਖਤਮ ਕਰਨ ਲਈ ਇੱਕ ਸਰਲ ਪਾਰਦਰਸ਼ੀ ਕਾਨੂੰਨ ਬਣਾਵਾਂ, ਜਿਸ ਤਹਿਤ ਬਦਲੀਆਂ ਹੋਣ। ਪੰਜਾਬ ਵਿੱਚ ਅੱਧੀ ਤੋਂ ਵੱਧ ਵਿਹਲੀ ਪੁਲਿਸ ਨੂੰ ਕੰਮ ਲਾਉਣ ਲਈ ਟ੍ਰੈਫਿਕ ਅਤੇ ਨਾਜਾਇਜ਼ ਕਬਜ਼ੇ ਖਤਮ ਕਰਨ ਲਈ ਦਸਤੇ ਬਣਾਵਾਂ। ਟ੍ਰੈਫਿਕ ਕੈਮਰੇ ਲਾ ਕੇ ਆਟੋਮੈਟਿਕ ਚਲਾਨ ਚੰਡੀਗੜ੍ਹ, ਦਿੱਲੀ, ਬੰਬੇ ਦੀ ਤਰਜ਼ ਤੇ ਲਾਗੂ ਕਰਕੇ ਆਮਦਨ ਵਿੱਚ ਵਾਧਾ ਤੇ ਐਕਸੀਡੈਂਟ ਦਰ ਘਟਾਵਾਂ। ਨਸ਼ੇ ਤੇ ਗੈਂਗਸਟਰ ਨੂੰ ਫੜਨ ਲਈ ਇੱਕ ਪੋਰਟਲ ਬਣਾਵਾਂ, ਜਿੱਥੇ ਲੋਕ ਗੁਪਤ ਸੂਚਨਾ ਐਨ ਵਕਤ ਸਿਰ ਦੇਣ। ਘੱਟੋ ਘੱਟ IPS rank ਦਾ ਇਮਾਨਦਾਰ ਅਫਸਰ ਉਹ ਸੂਚਨਾ ਕੰਟਰੋਲ ਕਰੇ, ਜੋ ਐਕਸ਼ਨ ਨਾ ਲਵੇ ਉਸ ਨੂੰ ਸਖਤ ਸਜ਼ਾ ਦੇਵਾਂ। ਵੱਡੇ ਵੱਡੇ ਸ਼ਹਿਰਾਂ ਵਿੱਚ ਪੇਡ ਪਾਰਕਿੰਗ ਥਾਵਾਂ, ਮਲਟੀ ਸਟੋਰੀ ਪਾਰਕਿੰਗ ਬਣਾ ਕੇ, ਉੱਪਰ ਮਾਰਕੀਟ, ਰੈਸਟੋਰੈਂਟ ਬਣਾ ਕੇ ਸੈਲਫ ਫਾਈਨੈਂਸਿੰਗ ਸਕੀਮ ਤਹਿਤ ਪ੍ਰਬੰਧ ਕਰਕੇ ਆਮਦਨੀ ਦੇ ਸਾਧਨ ਤੇ ਟ੍ਰੈਫਿਕ ਕੰਟਰੋਲ ਕਰਾਂ। ਵੱਡੇ ਤੇ ਛੋਟੇ ਸ਼ਹਿਰਾਂ ਦੇ ਵੱਡੇ ਪਿੰਡਾਂ ਦਾ ਸੋਲਿਡ ਵੇਸਟ ਮੈਨੇਜਮੈਂਟ ਸਕੀਮਾਂ, ਜੰਗਲਾਤ ਮਹਿਕਮੇ ਦੀਆਂ ਜ਼ਮੀਨਾਂ ਦਾ 33 ਸਾਲ ਲਈ ਹੋਰ ਬਰਾਬਰ ਦੀਆਂ ਜ਼ਮੀਨਾਂ ਨਾਲ ਤਬਾਦਲਾ ਕਰਕੇ ਉੱਥੇ ਰੁੱਖ ਲਗਾਵਾਂ, ਪਾਰਕ ਬਣਾਵਾਂ। ਸ਼ਰਾਬ ਦੀ ਵਿਕਰੀ ਲਈ ਬੰਬੇ, ਦਿੱਲੀ ਦੀ ਤਰਜ਼ ਤੇ ਕਾਰਪੋਰੇਸ਼ਨ ਬਣਾ ਕੇ ਕਈ ਗੁਣਾ ਇਨਕਮ ਵਿੱਚ ਵਾਧਾ ਕਰਾਂ ਤੇ ਸਸਤੀ ਚੰਗੀ ਸ਼ਰਾਬ ਵੇਚਾਂ। ਸਰਕਾਰ ਤੇ ਸਰਕਾਰੀ ਮੁਲਾਜ਼ਮਾਂ ਦੇ ਆਪਸੀ ਝਗੜੇ ਨਿਬੇੜਨ ਲਈ ਤੇ ਮਾਲ ਅਦਾਲਤਾਂ ਦਾ ਭਾਰ ਘੱਟ ਕਰਨ ਲਈ ਮਾਲ ਟ੍ਰਿਬਿਊਨਲ ਸਥਾਪਿਤ ਕਰਾਂ। ਸਰਕਾਰ ਨਾਲ ਚੱਲ ਰਹੇ ਮੁਲਾਜ਼ਮਾਂ ਦੇ ਕੇਸਾਂ ਦੀ ਘੋਖ ਕਰਨ ਲਈ ਇੱਕ AG ਦਾ, ਇੱਕ LR ਦਾ, ਇੱਕ ਸੰਬੰਧਿਤ ਮਹਿਕਮੇ ਦਾ ਨੁਮਾਇੰਦਾ ਲੈ ਕੇ ਕਮੇਟੀ ਕੇਸ ਤੋਂ ਕੇਸ ਸਿਫਾਰਸ਼ ਕਰੇ ਕਿ ਸਰਕਾਰ ਦੇ ਕੇਸ ਵਿੱਚ ਜਾਨ ਹੈ ਕਿ ਨਹੀਂ, ਜਾਂ ਅਦਾਲਤ ਤੋਂ ਬਾਹਰ ਸਮਝੌਤਾ ਕਰਕੇ ਨਿਬੇੜਾ ਕਰਾਂ। ਖੇਤੀਬਾੜੀ ਤੇ ਕਿਸਾਨੀ ਨੂੰ ਖੜੋਤ ਚੋਂ ਕੱਢਣ ਲਈ ਕਿਸਾਨ ਯੂਨੀਅਨਾਂ, ਖੇਤੀ ਮਾਹਿਰਾਂ ਤੇ ਆਰਥਿਕ ਮਾਹਿਰਾਂ ਦੀ ਟੀਮ ਦਾ ਇੱਕ ਖੇਤੀਬਾੜੀ ਸੁਧਾਰ ਕਮਿਸ਼ਨ ਗਠਿਤ ਕਰਕੇ 6 ਮਹੀਨੇ 'ਚ ਕਾਰਵਾਈ ਕਰਾਂ। ਲੋਕ ਸ਼ਿਕਾਇਤ ਨਿਵਾਰਨ ਕਮੇਟੀਆਂ ਜ਼ਿਲ੍ਹਾ ਪੱਧਰ ਤੇ ਮੰਤਰੀ ਦੀ ਨਿਗਰਾਨੀ ਹੇਠ ਹਰ ਮਹੀਨੇ ਮੀਟਿੰਗ ਕਰਨ। ਇਸ ਤਰ੍ਹਾਂ ਹੀ ਤਹਿਸੀਲ ਪੱਧਰ ਤੇ ਕਮੇਟੀਆਂ ਹੋਣ ਜੋ ਲੋਕ ਮਸਲੇ ਤੇ ਨਿੱਜੀ ਮਸਲੇ ਹੱਲ ਕਰਨ, ਜਿਵੇਂ ਕਿ ਮਾਲ ਪੁਲਿਸ, ਲੋਕਲ ਬਾਡੀਜ਼ ਤੇ ਪੇਂਡੂ ਵਿਕਾਸ ਦੇ ਮਹਿਕਮੇ ਕਾਬੂ ਵਿੱਚ ਰਹਿਣਗੇ। ਪੇਂਡੂ ਬੱਚੇ ਜਿੱਥੇ ਬੱਚਿਆਂ ਨੂੰ ਟਿਊਸ਼ਨ ਦਾ ਪ੍ਰਬੰਧ ਨਹੀਂ, ਅੰਗਰੇਜ਼ੀ, ਹਿਸਾਬ ਤੇ ਸਾਇੰਸ ਦੇ ਟੀਚਰ ਨਹੀਂ ਮਿਲਦੇ, ਉਹਨਾਂ ਲਈ ਸਕੂਲ ਟਾਈਮ ਤੋਂ ਮਗਰੋਂ ਆਨਲਾਈਨ ਟਿਊਸ਼ਨ ਦਾ ਪ੍ਰਬੰਧ ਸਰਕਾਰੀ ਤੌਰ ਤੇ ਮੁਫਤ ਕਰਾਂ, ਤਾਂ ਜੋ ਉਹ ਸ਼ਹਿਰੀ ਬੱਚਿਆਂ ਦਾ ਮੁਕਾਬਲਾ ਕਰ ਸਕਣ। ਸ਼ਹਿਰੀ ਕਾਨੂੰਨ ਲਾਗੂ ਕਰਨ ਲਈ ਤੇ ਸਿਹਤ ਸੰਬੰਧੀ ਚਲਾਨ ਕੱਟਣ ਲਈ ਹਰ ਵੱਡੇ ਕਾਰਪੋਰੇਸ਼ਨ ਪੱਧਰ ਤੇ ਜੁਡੀਸ਼ੀਅਲ ਮੈਜਿਸਟ੍ਰੇਟ ਡੈਪੂਟੇਸ਼ਨ ਤੇ ਲੈ ਕੇ ਕਾਨੂੰਨ ਲਾਗੂ ਕਰਵਾਵਾਂ। ਵਾਤਾਵਰਣ ਦੀ ਸੰਭਾਲ ਲਈ ਮੁੱਖ ਸੜਕਾਂ ਦੇ ਨਾਲ-ਨਾਲ ਜੰਗਲਾਤ, ਨਹਿਰੀ ਤੇ ਹੋਰ ਮਹਿਕਮਿਆਂ ਦੀਆਂ ਜ਼ਮੀਨਾਂ ਤੇ ਕਾਰਪੋਰੇਟ ਖੇਤਰ ਨੂੰ ਇਸ਼ਤਿਹਾਰ ਲਈ ਤੇ ਜੰਗਲ ਅਤੇ ਸੜਕਾਂ ਦੀ ਸੰਭਾਲ ਲਈ ਠੇਕੇ ਦੇਵਾਂ, ਖਰਚਾ ਕਰਨ ਦੀ ਬਜਾਏ ਆਮਦਨ ਕਰਾਂ।
ਸ਼ਹਿਰੀ ਵਿਕਾਸ ਲਈ ਨਵੀਆਂ ਕਲੋਨੀਆਂ ਤੇ ਨਵੇਂ ਮਕਾਨ ਬਣਾਉਣ ਵਾਲੇ ਲੋਕਾਂ ਤੋਂ ਨਕਸ਼ੇ ਪਾਸ ਕਰਨ ਤੇ ਕਾਨੂੰਨ ਲਾਗੂ ਕਰਨ ਲਈ, ਨਿੱਜੀ ਇਨਫੋਰਸ ਕਰਨ ਲਈ ਸ਼ਹਿਰ ਦਾ ਰਿਕਾਰਡ ਡਿਜੀਟਲਾਈਜੇਸ਼ਨ ਕਰਕੇ ਨਿੱਜੀ ਠੇਕੇਦਾਰ ਨਿਯੁਕਤ ਕਰਾਂ ਤਾਂ ਜੋ ਆਮਦਨ ਦੀ ਚੋਰੀ ਤੇ ਨਜਾਇਜ਼ ਉਸਾਰੀ ਰੋਕੀ ਜਾ ਸਕੇ। ਪੁਲਿਸ ਦੀ ਧੱਕੇਸ਼ਾਹੀ ਨੂੰ ਰੋਕਣ ਲਈ ਜ਼ਿਲ੍ਹਾ ਪੱਧਰ ਤੇ ਇੰਡੀਪੈਂਡੈਂਟ ਟ੍ਰਿਬਿਊਨਲ ਬਣਾਵਾਂ ਜੋ ਇਹਨਾਂ ਕੇਸਾਂ ਦੀ ਪੜਤਾਲ ਕਰਨ, ਜੋ ਪੁਲਿਸ ਦੇ ਅਧੀਨ ਨਾ ਹੋ ਕੇ ਨਿਆਂਪਾਲਕਾਂ ਨੂੰ ਰਿਪੋਰਟ ਕਰਨ। ਇਸ ਦੇ ਮੈਂਬਰ ਸੇਵਾ ਮੁਕਤ ਜੱਜ, ਐਸਡੀਐਮ ਤੇ ਸੇਵਾ ਮੁਕਤ ਪੁਲਿਸ ਅਧਿਕਾਰੀ ਹੋਣ। ਲੋਕਾਂ ਨੂੰ ਨਿਆਂ ਇਨਸਾਫ ਜਲਦੀ ਦੇਣ ਲਈ ਹਾਈ ਕੋਰਟ ਨਾਲ ਡਿਸਕਸ ਕਰਕੇ ਨਵੀਆਂ ਕੋਰਟਾਂ ਤੇ ਜੱਜਾਂ ਲਈ ਰਿਹਾਇਸ਼ ਦਾ ਪ੍ਰਬੰਧ ਕਰਾਂ। ਹੁਣ ਜੱਜਾਂ ਕੋਲ ਕੇਸਾਂ ਦੀ ਗਿਣਤੀ ਲੋੜ ਤੋਂ ਕਈ ਗੁਣਾ ਵੱਧ ਹੋਣ ਕਰਕੇ ਸਾਲਾਂ ਬੱਧੀ ਇਨਸਾਫ ਨਹੀਂ ਮਿਲਦਾ। ਇਨਸਾਫ ਵਿੱਚ ਦੇਰੀ ਦਾ ਭਾਵ ਇਨਸਾਫ ਤੋਂ ਇਨਕਾਰੀ। ਲੋਕਾਂ ਦਾ ਸਟੇਟ ਵਿੱਚ ਵਿਸ਼ਵਾਸ ਪੈਦਾ ਹੋਣਾ ਸਭ ਤੋਂ ਅਹਿਮ ਮੁੱਦਾ ਹੈ। ਇਹ ਬਦਮਾਸ਼ੀ ਤੇ ਗੈਂਗਵਾਰ ਨੂੰ ਠੱਲ੍ਹ ਪਾਏਗਾ। ਗੈਂਗ ਕਿਸੇ ਨਾ ਕਿਸੇ ਰੂਪ ਵਿੱਚ ਪੁਲਿਸ ਦੀ ਧੱਕੇਸ਼ਾਹੀ ਜਾਂ ਪੱਖਪਾਤੀ ਭੂਮਿਕਾ ਦੀ ਉਪਜ ਹੁੰਦੇ ਨੇ। ਕੁਝ ਕੁ ਮਹਿਕਮਿਆਂ ਬਾਰੇ ਹੀ ਲਿਖਿਆ ਹੈ। ਲੋਕਾਂ ਦਾ ਪ੍ਰਤੀਕਰਮ ਆਉਣ ਉਪਰੰਤ ਇਹ ਸੁਝਾਅ ਚੱਲਦੇ ਰਹਿਣਗੇ। ਇਹ ਗੱਲਾਂ ਨਹੀਂ, ਜਿਹੜਾ ਸਿਆਸੀ ਜਾਂ ਸਰਕਾਰੀ ਅਫਸਰ ਕੋਈ ਨੁਕਤਾ ਸ਼ੰਕਾ ਉਠਾਊ, ਉਸ ਦੀ ਪੂਰੀ ਤਸੱਲੀ ਤੇ ਉਸ ਨੂੰ ਸਹਿਮਤ ਵੀ ਕਰਵਾਊਂਗਾ ਕਿ ਕਿਹੜਾ ਕੰਮ ਕਿਵੇਂ ਹੋਊ। ਜ਼ਿਆਦਾ ਨੁਕਤੇ ਬਿਨਾਂ ਖਰਚੇ ਵਾਲੇ ਹੀ ਨਹੀਂ, ਬਲਕਿ ਸੂਬੇ ਦੀ ਆਮਦਨ ਦੇ ਸਾਧਨ ਜਟਾਉਣ ਵਾਲੇ ਤੇ ਕਲਿਆਣਕਾਰੀ ਰਾਜ ਵੱਲ ਵਧਦੇ ਕਦਮ ਹਨ। ਬਾਕੀ ਅਗਲੇ ਤੇ ਆਖਰੀ ਅੰਕ ਵਿੱਚ। ਧੰਨਵਾਦ।